ਹਾਂਜੀ ਦੋਸਤੋ, ਜਿੱਦਾਂ ਕਿ ਆਪਾਂ ਦੇਖਦੇ ਹਾਂ ਕਿ ਅਮਨ ਭੈਣ ਸੋਚ ਰਹੀ ਹੁੰਦੀ ਹੈ ਕਿ ਇਹ ਸਭ ਕੁਝ ਕਿਵੇਂ ਹੋ ਗਿਆ, ਤੇ ਫਿਰ ਉੱਥੇ ਹੀ ਉਹਨਾਂ ਦੀ ਕੰਮ ਵਾਲੀ ਸ਼ਿੰਦਰ ਆ ਜਾਂਦੀ ਹੈ ਤੇ ਗੱਲਾਂ ਬਾਤਾਂ ਕਰ ਰਹੀ ਹੁੰਦੀ ਹੈ ਕਿ ਇਹ ਮੈਂ ਕੀ ਸੁਣਿਆ ਹੈ ਕਿ ਭੂਆ ਨੇ ਕੀ ਕੁਝ ਕਰ ਦਿੱਤਾ, ਤੇ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਅੰਜਲੀ ਨੂੰ ਵੀ, ਰਾਣੋ ਨੂੰ ਵੀ ਘਰੋਂ ਕਢਾਉਣ ਦੇ ਵਿੱਚ ਇਸ ਦਾ ਹੀ ਹੱਥ ਸੀ, ਪਰ ਤੁਸੀਂ ਮੇਰੀ ਕਿਸੇ ਨੇ ਮੰਨੀ ਨਹੀਂ। ਉਹ ਕਹਿੰਦੀ ਹੈ ਕਿ ਹਾਂ, ਹੁਣ ਤਾਂ ਮੈਨੂੰ ਲੱਗ ਰਿਹਾ ਹੈ ਕਿ ਜਿਵੇਂ ਸਾਰਾ ਹੀ ਉਸ ਦਾ ਕੀਤਾ ਕਰਾਇਆ ਹੈ, ਕੀਤਾ ਕਰਾਇਆ ਉਸ ਦਾ ਹੀ ਹੈ। ਤਾਂ ਕਰਕੇ ਇਹ ਗੱਲਾਂ ਸੋਚ-ਸੋਚ ਕੇ ਉਸ ਨੂੰ ਬਹੁਤ ਪਰੇਸ਼ਾਨੀ ਹੋ ਰਹੀ ਹੁੰਦੀ ਹੈ। ਤੇ ਫਿਰ ਉਹ ਕਹਿੰਦੀ ਹੈ ਕਿ ਅੱਜ ਮੈਂ ਤੇ ਮੇਰਾ ਮੁੰਡਾ ਘਰੇ ਇਕੱਲੇ ਹਾਂ ਤੇ ਤੂੰ ਰੋਟੀ ਪਾਣੀ ਸਾਰਾ ਕਰਕੇ ਹੀ ਜਾਵੀਂ, ਕਿਉਂਕਿ ਇਹ ਨਾ ਹੋਵੇ ਕਿ ਬਾਅਦ ਵਿੱਚ ਮੇਰੇ ਤੋਂ ਕੁਝ ਹੋਵੇ ਨਾ ਤੇ ਪ੍ਰੀਤ ਹਰੀ ਦਾ ਪਤਾ ਨਹੀਂ ਦੀਦੀ ਹਰੀ ਕਦੋਂ ਘਰੇ ਆਉਣ, ਬਹੁਤ ਗੁੱਸੇ ਦੇ ਵਿੱਚ ਗਏ ਨੇ। ਇੱਧਰ ਦੂਜੇ ਪਾਸੇ ਆਪਾਂ ਦੇਖਦੇ ਹਾਂ ਕਿ ਅਮਨ ਦੀ ਮਾਂ ਆਪਣੀ ਨੂੰਹ ਦੇ ਨਾਲ ਨੋਕ ਝੋਕ ਕਰਦੀ ਹੋਈ ਤੇ ਉਸੇ ਤਰ੍ਹਾਂ ਹੀ ਗਗਨ ਵੀ ਮਿਹਣਾ ਦਿੰਦੀ ਹੋਈ ਕਿ ਹਾਂ, ਤੁਸੀਂ ਮੇਰਾ 2000 ਰੁਪਈਆ ਨਹੀਂ ਦਿੱਤਾ, ਜੋ ਕਿ ਹਰ ਵੀਡੀਓ 'ਚ ਕਹਿੰਦੀ, ਉਸੇ ਤਰ੍ਹਾਂ ਹੀ ਕਹਿੰਦੀ ਹੈ। ਤੇ ਨਾਲੇ ਕਹਿੰਦੀ ਹੈ ਕਿ ਤੂੰ ਸਭ ਕੁਝ ਦੱਸ ਕੇ ਹੀ ਆਪਣੇ ਘਰ ਵਾਲੇ ਨੂੰ ਰਹੀ ਹੈ, ਜਦੋਂ ਉਹ ਰਾਣੋ ਦਾ ਪਿੰਡ ਪੁੱਛ ਰਹੀ ਹੁੰਦੀ ਹੈ। ਤੇ ਫਿਰ ਕਹਿੰਦੀ ਹੈ ਕਿ ਤੇਰੀ ਸਹੁੰ ਮਾਂ, ਮੈਂ ਨਹੀਂ ਹੁਣ ਕਿਸੇ ਨੂੰ ਦੱਸਦੀ, ਮੇਰੇ ਤੋਂ ਗਲਤੀ ਹੋ ਗਈ। ਉਹ ਕਹਿੰਦੀ, ਤੂੰ ਤਾਂ ਜਿੰਨਾ ਚਿਰ ਦੱਸ ਨਾ ਦੇਵੇਂ, ਤੈਨੂੰ ਓਨਾ ਚਿਰ ਗੱਲ ਹਜ਼ਮ ਨਹੀਂ ਹੁੰਦੀ। ਤੈਨੂੰ ਤਾਂ ਉਸਨੇ ਸੂਟ ਦੇਣ ਦਾ ਲਾਰਾ ਲਾ ਦਿੱਤਾ ਤੇ ਤੂੰ ਤਾਂ ਸਾਰਾ ਕੁਝ ਦੱਸ ਦੇਂਗੀ, ਮੈਨੂੰ ਨਹੀਂ ਪਤਾ ਉਹ ਕਿੱਥੇ ਹੈਗੀ, ਮੇਰੇ ਵਾਸਤੇ ਉਹ ਮਰੀ ਹੋਈ ਹੈ। ਇੱਧਰ ਜਦੋਂ ਰਾਜ ਤੇ ਪ੍ਰੀਤ ਉਸ ਦੋਵੇਂ ਭੈਣ ਭਰਾ ਉਸਦੇ ਘਰੋਂ ਹੋ ਕੇ ਆਉਂਦੇ ਨੇ ਭੂਆ ਦੇ, ਤੇ ਉਹ ਦੱਸਦੇ ਨੇ ਕਿ ਸਾਰਾ ਕੁਝ ਕੀਤਾ ਕਰਾਇਆ ਹੀ ਇਸ ਦਾ ਹੈ, ਰਾਣੋ ਨੂੰ ਵੀ ਇਸ ਨੇ ਘਰੋਂ ਕਢਾਇਆ ਹੈ ਤੇ ਰਾਣੀ ਹਾਰ ਵੀ ਭੂਆ ਨੱਪੀ ਬੈਠੀ ਹੈ, ਉਸ ਦੇ ਘਰ ਹੈ। ਉਸ ਦੀ ਨੂੰਹ ਨੇ ਸਾਰਾ ਕੁਝ ਸਾਨੂੰ ਦੱਸ ਦਿੱਤਾ ਹੈ ਕਿ ਕਿਸ ਤਰ੍ਹਾਂ ਸਭ ਚਾਲਾਂ ਚੱਲੀਆਂ ਨੇ ਤੇ ਰਾਣੋ ਨੂੰ ਇਸ ਕਰਕੇ ਭਜਾਇਆ ਹੈ ਕਿ ਆਪਣਾ ਸਾਰਾ ਧਿਆਨ ਉਹਨਾਂ ਵੱਲ ਹੋ ਜਾਵੇ ਤੇ ਇਹ ਸਾਰਾ ਕੁਝ ਪੈਲੀ ਦਾ ਕਰ ਸਕਣ। ਇਸੇ ਤਰ੍ਹਾਂ ਹੀ ਫਿਰ ਉਸ ਦੀ ਜਿਹੜੀ ਨੂੰਹ ਹੁੰਦੀ ਹੈ ਭੂਆ ਦੀ, ਉਸ ਨੂੰ ਉਸ ਦਾ ਘਰ ਵਾਲਾ ਬਹੁਤ ਜ਼ਿਆਦਾ ਕੁੱਟਮਾਰ ਕਰਨ ਤੀਕਰ ਜਾਂਦਾ ਹੈ ਕਿ ਤੈਨੂੰ ਉਹਨਾਂ ਦਾ ਬੜਾ ਹੇਜ ਆਉਂਦਾ ਸੀ, ਜਿਹੜਾ ਕੁਝ ਤੂੰ ਸਾਰਾ ਕੁਛ ਉਹਨਾਂ ਨੂੰ ਦੱਸ ਦਿੱਤਾ ਹੈ, ਤੈਨੂੰ ਕੀ ਦੱਸਣ ਦੀ ਲੋੜ ਸੀ, ਇੰਨਾ ਕੁਝ ਕਰਨ ਦੀ ਕੀ ਲੋੜ ਸੀ? ਤੇ ਇੱਥੇ ਹੀ ਉਸ ਨੂੰ ਚਪੇੜਾਂ ਮਾਰਨ ਤੀਕਰ ਜਾਂਦਾ ਹੈ ਤੇ ਉਹ ਵੀ ਅੱਗੋਂ ਬੋਲਦੀ ਹੈ ਕਿ ਮੈਂ ਤੁਹਾਡੇ ਸਾਰੇ ਪਰਦੇ ਖੋਲ੍ਹ ਦਾਂਗੀ। ਤੇ ਇੱਥੋਂ ਹੀ ਉਹ ਆਪਣੀ ਮਾਂ ਨੂੰ ਕਹਿੰਦਾ ਹੈ ਕਿ ਇਸ ਨੂੰ ਪੇਕੇ ਭੇਜ ਦੇ, ਮੈਂ ਨਹੀਂ ਇਹੋ ਜਿਹੀ ਨੂੰ ਰੱਖਣਾ ਜਿਹੜੀ ਆਪਣੇ ਵੱਲ ਦੀ ਗੱਲ ਹੀ ਨਹੀਂ ਕਰਦੀ। ਇੱਥੇ ਹੀ ਭੂਆ ਵੀ ਬਹੁਤ ਗਰਮ ਹੋ ਜਾਂਦੀ ਹੈ ਤੇ ਦੋਨੋਂ ਲੱਥੋ ਲੱਥੀ ਹੋਣ ਤੱਕ ਜਾਂਦੀਆਂ ਨੇ। ਇਹ ਸਭ ਕੁਛ ਉਹਦਾ ਘਰ ਵਾਲਾ ਦੇਖ ਰਿਹਾ ਹੁੰਦਾ ਹੈ, ਉਸ ਦਾ ਸਾਥ ਨਹੀਂ ਦਿੰਦਾ, ਉਹ ਆਪਣੀ ਮਾਂ ਦੇ ਧੋਖੇਬਾਜ਼ੀਆਂ ਦੇ ਵਿੱਚ ਸਾਥ ਦਿੰਦਾ ਹੈ, ਜੋ ਕਿ ਰਾਜ ਹਰਾਂ ਦੀ ਜ਼ਮੀਨ ਦੱਬ ਕੇ ਬੈਠੀ ਹੁੰਦੀ ਹੈ। ਇਸੇ ਤਰ੍ਹਾਂ ਹੀ ਉਹ ਇੱਥੋਂ ਚਲੇ ਜਾਂਦੇ ਹੈ ਤੇ ਸੋਚਦਾ ਹੈ ਕਿ ਹੁਣ ਕੀ ਬਣੇਗਾ। ਦੂਜੇ ਪਾਸੇ ਆਪਾਂ ਦੇਖਦੇ ਹਾਂ ਕਿ ਰਾਣੋ ਦਾ ਸੱਸ ਸਹੁਰਾ ਘਰੇ ਆਣ ਕੇ ਦੱਸਦਾ ਹੈ ਕਿ ਮੈਂ ਰਾਣੋ ਨੂੰ ਕਿਸ ਤਰ੍ਹਾਂ ਬੈਗ ਟੰਗ ਕੇ ਜਾਂਦੀ ਨੂੰ ਦੇਖਿਆ, ਮੇਰੀ ਤਾਂ ਸੱਥ ਵਿੱਚ ਨੀਵੀਂ ਪੈ ਗਈ। ਉਹ ਕਿੱਧਰ ਗਈ, ਕਿੱਧਰ? ਉਹ ਕਹਿੰਦੀ, ਜਾਣ ਦੇ ਸਗੋਂ, ਮਗਰੋਂ ਲਹਿਣ ਦੇ, ਜੇ ਜਾਵੇਗੀ ਤੇ ਤਾਂ ਹੀ ਆਪਾਂ ਹੋਰ ਕੋਈ ਵਸੀਲਾ ਕਰਾਂਗੇ। ਰੱਬ ਕਰਕੇ ਹੁਣ ਇਸ ਨੂੰ ਕੋਈ ਆਸ਼ਿਕ ਮਿਲ ਜਾਵੇ ਤੇ ਉਹਦੇ ਨਾਲ ਨਿਕਲ ਜਾਵੇ, ਸਾਡੇ ਮੁੰਡੇ ਦਾ ਖਹਿੜਾ ਛੱਡ ਦੇਵੇ ਤੇ ਫਿਰ ਅਸੀਂ ਆਪਣਾ ਮੁੰਡੇ ਨੂੰ ਕਿਸੇ ਹੋਰ ਥਾਂ ਤੇ ਵਿਆਹ ਲਵਾਂਗੇ। ਇਸੇ ਤਰ੍ਹਾਂ ਉਹ ਗੱਲਾਂ ਕਰਦੇ ਨੇ ਤੇ ਨਾਲੇ ਪ੍ਰਸ਼ਾਦ ਸੁੱਖਦੇ ਨੇ। ਇਸੇ ਤਰ੍ਹਾਂ ਇੱਧਰ ਆਪਾਂ ਦੇਖਦੇ ਹਾਂ ਕਿ ਜਿਹੜੀ ਅਮਨ ਦੀ ਨਨਾਣ ਹੁੰਦੀ ਹੈ, ਉਸ ਦੇ ਮੁੰਡੇ ਦਾ ਗਲਾ ਘੁੱਟਣ ਲੱਗਦੀ ਹੈ, ਕਿਉਂਕਿ ਇਸ ਦਾ ਗਲਾ ਘੁੱਟ ਜਾਏਗਾ ਤੇ ਇਹਨਾਂ ਨੂੰ ਹੁੰਦਾ ਹੈ ਜ਼ਮੀਨ ਜਾਇਦਾਦ ਸਾਨੂੰ ਮਿਲ ਜਾਏਗੀ। ਇੱਥੇ ਹੀ ਜਵਾਕ ਦੇ ਰੋਣ ਦੀ ਆਵਾਜ਼ ਸੁਣ ਕੇ ਅਮਨ ਨੂੰ ਪਤਾ ਲੱਗ ਜਾਂਦਾ ਹੈ। ਜਦੋਂ ਉਸ ਦੇ ਰੋਣ ਦੀ ਆਵਾਜ਼ ਕੰਨਾਂ 'ਚ ਪੈਂਦੀ ਹੈ ਤਾਂ ਭੱਜ ਕੇ ਆਉਂਦੀ ਹੈ ਤੇ ਦੇਖ ਲੈਂਦੀ ਹੈ ਕਿ ਪ੍ਰੀਤ ਉਸ ਦਾ ਗਲਾ ਘੁੱਟ ਰਹੀ ਸੀ। ਇਸ ਉਹਨਾਂ ਦੇ ਵਿੱਚ ਬੋਲ ਚਾਲ ਵੱਧ ਜਾਂਦਾ ਹੈ ਤੇ ਬਹੁਤ ਜ਼ਿਆਦਾ ਬੋਲਦਾ ਹੈ ਤੇ ਉਹ ਉਸ ਨੂੰ ਕਹਿੰਦੀ ਹੈ ਕਿ ਤੈਨੂੰ ਤਰਸ ਨਹੀਂ ਆਉਂਦਾ? ਉਹ ਕਹਿੰਦੀ ਹੈ ਕਿ ਮੈਂ ਤਾਂ ਸੁੱਖਾ ਸੁੱਖ ਸੁੱਖ ਕੇ ਲਿਆ ਹੈ, ਮੈਂ ਕਿਉਂ ਇਸ ਨੂੰ ਮਾਰਾਂਗੀ? ਨਾ ਹੀ ਮੇਰਾ ਕੋਈ ਇਹੋ ਜਿਹਾ ਇਰਾਦਾ ਹੈ, ਤੂੰ ਆਪਦੇ ਵੱਲੋਂ ਹੀ ਬਣਾ ਰਹੀ ਹੈ। ਤੇਰੇ ਘਰੇ ਮੁੰਡਾ ਕੀ ਹੋ ਗਿਆ, ਤੇਰੀ ਹਵਾ ਹੀ ਹੋਰ ਹੋ ਗਈ। ਇਸੇ ਤਰ੍ਹਾਂ ਉਹ ਕਹਿੰਦੀ ਹੈ ਕਿ ਮੇਰੀ ਕੋਈ ਹਵਾ ਨਹੀਂ ਹੋਈ, ਮੈਂ ਜੋ ਦੇਖਿਆ ਹੈ ਉਹੀ ਕਹਿ ਰਹੀ ਹਾਂ ਤੇ ਉਹੀ ਮੈਨੂੰ ਪਤਾ ਹੈ ਕਿ ਤੁਸੀਂ ਕੀ ਕਰ ਰਹੇ ਸੀ। ਇਸੇ ਤਰ੍ਹਾਂ ਉਹ ਗੱਲਾਂ ਕਰਦੇ ਹੋਏ ਉਸ ਨੂੰ ਚਪੇੜ ਵੀ ਕੱਢ ਮਾਰਦੀ ਹੈ। ਅਮਨ ਆਪਣੀ ਨਨਾਣ ਨੂੰ ਕਹਿੰਦੀ ਹੈ ਕਿ ਮੈਂ ਆਪਣੇ ਪੁੱਤਰ ਨਾਲ ਕੁਛ ਵੀ ਗਲਤ ਨਹੀਂ ਹੋਣ ਦੇਵਾਂਗੀ, ਮੈਂ ਵੇਖ ਕੇ ਅੱਖੀਂ ਨਹੀਂ ਚੱਬ ਸਕਦੀ। ਤੁਸੀਂ ਇਸ ਨੂੰ ਮਾਰਨ ਦੀ ਕੋਸ਼ਿਸ਼ ਕਰ ਰਹੇ ਸੀ, ਮੈਂ ਖੁਦ ਦੇਖਿਆ ਹੈ। ਉਹ ਕਹਿੰਦੀ ਹੈ ਕਿ ਮੈਂ ਹੀ ਉਸ ਦਾ ਦੂਜਾ ਵਿਆਹ ਬੱਚੇ ਵਾਸਤੇ ਕਰਾਇਆ ਸੀ ਤੇ ਮੈਂ ਕਿਉਂ ਮਾਰਾਂਗੀ? ਇਸੇ ਤਰ੍ਹਾਂ ਜਦੋਂ ਚਲਾ ਜਾਂਦਾ ਹੈ, ਚਲੀ ਜਾਂਦੀ ਹੈ ਤੇ ਉਸ ਆਪਦੇ ਘਰ ਵਾਲੇ ਨੂੰ ਦੱਸਦੀ ਹੈ ਕਿ ਮੈਂ ਤਾਂ ਜੱਬ ਨਿਬੇੜਨ ਲੱਗੀ ਸੀ, ਤੇ ਉਹ ਕਹਿੰਦਾ ਹੈ ਕਿਤੇ ਅੰਦਰ ਜਾ ਕੇ ਨਿਬੇੜਦੀ, ਇੱਥੇ ਕੀ ਨਿਬੇੜਨਾ ਸੀ। ਦੂਜੇ ਪਾਸੇ ਅਮਨ ਦਾ ਪਿਓ ਆਪਣੇ ਟਰੱਕ ਤੇ ਜਾ ਰਿਹਾ ਹੁੰਦਾ ਹੈ ਤੇ ਉਹ ਘਰੇ ਸਾਗ ਨੂੰ ਤੜਕਾ ਲਾਉਣ ਵਾਸਤੇ ਮਸਾਲਾ ਚੀਰ ਰਹੀ ਹੁੰਦੀ ਹੈ ਤੇ ਉਹਨਾਂ ਵਿੱਚ ਨੋਕ ਝੋਕ ਚੱਲ ਰਹੀ ਹੁੰਦੀ ਹੈ। ਉਹ ਕਹਿੰਦਾ ਕਿ ਮੈਂ ਪਰਸੋਂ ਫੇਰ ਆ ਜਾਣਾ ਹੈ। ਉਹ ਕਹਿੰਦੀ ਸੀ, ਮੈਂ ਤਾਂ ਸੋਚਿਆ ਸੀ ਜਾਵੇਗਾ ਤੇ ਕੋਈ 10 ਦਿਨ ਸ਼ਾਂਤੀ ਆਵੇਗੀ, ਅਸੀਂ ਵੀ ਸੁੱਖ ਦਾ ਸਾਹ ਲੈ ਲਾਂਗੇ, ਤੂੰ ਤਾਂ ਫਿਰ ਇੱਕ ਦਿਨ ਦੋ ਦਿਨ ਵਾਸਤੇ ਚੱਲਿਆ ਹੈ ਤੇ ਪਰਸੋਂ ਫੇਰ ਆ ਜਾਣਾ ਹੈ, ਤੂੰ ਤਾਂ ਮੇਰੀ ਜ਼ਿੰਦਗੀ ਹੀ ਖਰਾਬ ਕੀਤੀ ਹੋਈ ਹੈ। ਇੱਥੇ ਹੀ ਇਹ ਦੋਵੇਂ ਨੋਕ ਝੋਕ ਕਰ ਰਹੇ ਹੁੰਦੇ ਹਨ। ਦੂਜੇ ਪਾਸੇ ਇੱਧਰ ਰਾਣੋ ਦਾ ਸੱਸ ਉਸ ਨੂੰ ਘਰੋਂ ਕੱਢਣ ਦੀਆਂ ਵਿਉਂਤਾਂ ਬਣਾ ਰਹੀ ਹੁੰਦੀ ਹੈ ਤੇ ਉਸ ਆਪਣੇ ਮੁੰਡੇ ਨੂੰ ਕਹਿੰਦੀ ਹੈ ਕਿ ਤੂੰ ਇਸ ਨੂੰ ਛੱਡ ਦੇ, ਤੈਨੂੰ ਮੈਂ ਸੋਹਣਾ ਸੁਨੱਖੀ ਨਾਰ ਲਿਆ ਕੇ ਦੇਵਾਂਗੀ, ਬਹੁਤ ਹੀ ਸੋਹਣੀ, ਦੁੱਧ ਵਾਂਗੂ ਚਿੱਟੀ ਹੈ। ਇਹ ਤਾਂ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਹੈਗੀ ਤੇ ਨਾ ਹੀ ਜਿੰਨੀ ਕੁ ਉੱਚੀ ਹੈ ਓਨੀ ਕੁ ਹੀ ਚੌੜੀ ਹੈ। ਇਸ ਕਰਕੇ ਬਹੁਤ ਖਰੀਆਂ ਖੋਟੀਆਂ ਸੁਣਾ ਰਹੀ ਹੁੰਦੀ ਹੈ ਇਸ ਨੂੰ। ਤੇ ਉਹ ਆਪੇ ਹੀ ਛੱਡ ਦੇ ਤੇ ਆਪਾਂ ਤੇਰੇ ਲਈ 1.5 ਕਿੱਲੇ ਦੀ ਮਾਲਕਣ ਤੇ ਫੌਜ ਪੁਲਿਸ ਵਿੱਚ ਭਰਤੀ ਹੋਣ ਵਾਲੀ ਕੁੜੀ ਲਿਆਵਾਂਗੇ। ਉਹ ਪੁਲਿਸ ਦੇ ਪੇਪਰ ਦੇ ਰਹੀ ਹੈ, ਕੀ ਪਤਾ ਤੇਰੀ ਕਿਸਮਤ ਨੂੰ ਲੱਗ ਜਾਵੇ ਤੇ ਤੇਰੀ ਲੋਟਰੀ ਨਿਕਲ ਆਵੇ। ਇਸ ਤਰ੍ਹਾਂ ਉਸ ਨੂੰ ਉਲਝਾ ਰਹੀ ਹੁੰਦੀ ਹੈ, ਪਰ ਉਹ ਬਿਲਕੁਲ ਵੀ ਉਲਝਦਾ ਨਹੀਂ ਤੇ ਕਹਿੰਦਾ ਹੈ ਕਿ ਇਹ ਨੌਕਰੀ ਲੱਗ ਜੂ ਤੇ ਵਧੀਆ ਪੈਸੇ ਕਮਾਏਗੀ, ਮੈਂ ਨਹੀਂ ਇਹ ਰਿਸ਼ਤਾ ਚਾਹੁੰਦਾ। ਵੀਡੀਓ ਵਧੀਆ ਲੱਗੀ ਤੇ।